ਅਰ ਜਿੰਨੇ ਵੀ ਜਵਾਨ ਮੁੰਡੇ ਕੁੜੀਆਂ ਟ੍ਰੇਨਿੰਗ ਦਿੱਤੀ ਐ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਇਮਾਨਦਾਰੀ ਨਾਲ ਆਪਣਾ ਫਰਜ਼ ਨਿਭਾਓ ਕੈਮਰਾ ਤੁਹਾਡੇ ਬਾਡੀ ਤੇ ਵੀ ਲੱਗਿਆ ਹੋਊਗਾ ਇੱਥੇ ਗੱਡੀ ਦੇ ਵੀ ਬੋਨਟ ਤੇ ਕੈਮਰਾ ਹੈ ਤੇ ਪਿੱਛੇ ਕੈਮਰਾ ਹੈ ਚਲਾਨ ਜਿੰਨੇ ਵੀ ਕੱਟਣੇ ਨੇ ਕੈਮਰੇ ਦੇ ਸਾਹਮਣੇ ਕੱਟਣੇ ਪੈਣਗੇ ਕੈਮਰੇ ਦੇ ਸਾਹਮਣੇ ਦਲਾਨ ਕੱਟਿਓ ਉਹ ਚ ਅਗਲਾ ਵੀ ਨਹੀਂ ਬੋਲ ਸਕਦਾ ਕੁਝ ਮੂਰਲਾ ਵੀ ਹਾਂ ਭਾਈ ਵੀਡੀਓ ਰਿਕਾਰਡਿੰਗ ਹੋਈ ਸੀ ਤੇ ਥੋੜਾ ਵੀ ਬਚਾ ਹੋ ਜੂ ਜੇ ਕੈਮਰੇ ਤੋਂ ਬਿਨਾ ਇਧਰ ਉਧਰ ਹੋ ਕੇ ਚਲਾਨ ਕੱਟਿਆ ਫਿਰ ਉਹਨੂੰ ਅਸੀਂ ਕਰਾਪਸ਼ਨ ਮੰਨਾਂਗੇ ਕਿ ਕੋਈ ਨਾ ਕੋਈ ਜੁਗਾਰ ਸੈੱਟ ਕੀਤਾ ਤੁਸੀਂ ਔਰ ਨਾਲੇ ਹਰਜ ਕਰ ਲੋ ਕੋਈ ਡਰਿੰਕ ਡਰਾਈਵ ਵਾਲਾ ਕੇਸ ਆ ਗਿਆ ਜੇ ਤਾਂ ਹੋਰ ਡਰਾਈਵਰ ਹੈਗਾ ਉਹਦੇ ਨਾਲ ਤਾਂ ਠੀਕ ਹੈ ਨਹੀਂ ਤਾਂ ਗੱਡੀ ਨਹੀਂ ਚੱਲ ਸਕੂਗੀ ਅੱਗੇ ਫਿਰ ਜਿਉਂ ਨੇ ਜਾਣਾ ਕੋਈ ਹੋਰ ਗੱਡੀ ਮੰਗਾ ਲੇ ਜਾਂ ਗੱਡੀਆ ਸਾਡਾ ਵੀ ਡਰਾਈਵਰ ਦੇ ਸਕਦੇ ਹਾਂ ਸੀ ਉਹਨੂੰ ਐਸਐਸਫ ਦਾ ਪਰ ਉਹਦੇ ਪੈਸੇ ਲੱਗਣਗੇ ਘਰੇ ਛੱਡਿਆਵਾਂਗੇ ਘਰੇ ਛੱਡਿਆਵਾਂਗੇ ਨਾਲ ਜੇ ਘਰੇ ਛੱਡ ਕੇ ਆਵਾਂਗੇ ਥੋੜਾ ਲੰਬਾ ਵੀ ਦੇ ਕੇ ਆਵਾਂਗੇ ਭਾਈ ਇਹ ਤੇ ਕੰਟਰੋਲ ਰੱਖਿਆ ਕਰੋ ਇਹ ਨਹੀਂ ਹੈਗਾ ਕਿ ਅਸੀਂ ਉਹਨੇ ਚਲਾਨ ਕੱਟ ਕੇ ਉਹਨੂੰ ਕਹਿੰਦੀ ਹੁਣ ਤੂੰ ਜਾ ਉਹਦੀ ਤਾਂ ਹਾਲਤ ਹੋਇਆ ਜੀ ਹੈ ਨਾ ਚਲਾਨ ਕੱਟਣ ਦਾ ਕੀ ਫਾਇਦਾ ਚਲਾਨ ਦਾ ਮਤਲਬ ਇਹ ਹੋਵੇ ਥੋੜੀ ਉਹਨੇ ਕੇ ਗੱਡੀ ਠੀਕ ਹੋ ਗਈ ਉਹਦੀ ਜਾਂ ਉਹ ਠੀਕ ਹੀ ਚਲਾਉਣ ਲੱਗ ਜਾਊਗਾ ਤੋ ਗੱਡੀ 임ਪਾਉਂਡ ਹੋਊਗੀ ਉੱਥੇ ਗੱਡੀ 임ਪਾਉਂਡ ਹੋਊਗੀ ਨਾਲ ਨਾਲ ਅੱਗੇ ਹੁਣ ਚਲਾਨਾ ਤੇ ਵੀ ਆਪਾਂ ਕਰਨਾ ਹੈ ਡਰਾਈਵਿੰਗ ਲਾਇਸੈਂਸ ਦਾ ਸਰਸਨ ਦੇ ਵੀ ਨੰਬਰ ਪੁਆਇੰਟ ਬਣਾਇਆ ਕਰਾਂਗੇ ਤਾਂ ਕਿ ਪਤਾ ਹੋਵੇ ਸਾਰਿਆਂ ਨੂੰ ਕਿ ਕੱਲ ਫਰੀਦਕੋਟ ਫੜਿਆ ਗਿਆ ਸੀ ਕੰਪਿਊਟਰ 'ਚ ਅਜੇ 1 ਮਿੰਟ ਸੀ ਉਦੋਂ ਵੀ ਇਹ ਜੁਰਮਾਨਾ ਹੋਇਆ ਸੀ ਪਰसों ਇਹ ਉਧਰ ਬਠਿੰਡੇ ਕਿ ਨਹੀਂ ਫੜਿਆ ਗਿਆ ਸੀ ਹਰਦਾ ਨਹੀਂ ਇਹਦਾ ਮਤਲਬ ਇਹ ਹੈਪਚੁਅਲ ਹੈ ਉਹਦਾ ਇੱਕ ਨੰਬਰ ਕੱਟ ਲੋ ਫਰਜ਼ ਕਰ ਲੋ ਪੰਜ ਨੰਬਰ ਹੋਣ ਕਿ ਇਟ ਅਮਰੀਕਾ ਚ ਇਦਾਂ ਹੈ ਪੁਆਇੰਟ ਨੇ ਜੇ ਸਾਡੇ ਕੇ ਤਿੰਨ ਨੰਬਰ ਕੱਟੇ ਗਏ ਤਾਂ ਉਸ ਤੋਂ ਬਾਅਦ ਤੁਹਾਨੂੰ ਕਹਿੰਦੇ ਨੇ ਕਿ ਹੁਣ ਦੁਬਾਰਾ ਲਾਇਸੈਂਸ ਲੈ ਹੁਣ ਟ੍ਰੇਨਿੰਗ ਹੋਊਗੀ ਤੇਰੀ ਦੁਬਾਰਾ ਹੋਰ ਦੇਖੋ ਕਿਸ ਤਰ੍ਹਾਂ ਉਹਨਾਂ ਨੇ ਡਰਾਈਵਿੰਗ ਨੂੰ ਨੌਕਰੀ ਨਾਲ ਜੋੜਿਆ ਹੋਇਆ ਹੈ ਬੰਦਾ ਗਿਆ ਆਪਣੀ ਬੰਦਾ ਸੀਗਾ ਨੌਕਰੀ ਲੈਣ ਸਭ ਕੁਝ ਠੀਕ ਸੀ ਸਾਰੀਆਂ ਸ਼ਰਤਾਂ ਪੂਰੀਆਂ ਕਰਦਾ ਸੀ ਨੌਕਰੀ ਉਹ ਕਹਿੰਦੇ ਜੀ ਓਕੇ एवरीथिंग ਇਜ਼ ਓਕੇ ਓਨਲੀ ਲਾਸਟ ਥਿੰਗ ਕੈਨ I ਹੈਵ ਯੂਰ ਲਾਇਸੈਂਸ ਪਲੀਜ਼ ਲਾਇਸੈਂਸ ਲਿਆ ਨੌਕਰੀ ਮਿਲਣ ਲੱਗੀ ਆ ਬਸ ਕੱਲਾ ਲਾਇਸੈਂਸ ਦੇਖਣਾ ਲਾਇਸੈਂਸ ਨੂੰ ਸਵਾਈਪ ਕੀਤਾ ਓ ਮਾਈ ਗੋਡ ਕਹਿੰਦੇ ਯੂ ਆਰ ਨਾਟ ਅ ਗੁੱਡ ਡਰਾਈਵਰ ਤੇਰ ਤਾਂ ਸਾਂਸਟੇ ਨੰਬਰ ਬਹੁਤ ੱਟੇ ਹੋਏ ਨੇ ਤੇਨੂੰ ਤਾਂ ਚਲਾਨ ਬਹੁਤ ਹੋਏ ਹੋਏ ਨੇ ਸੋ ਸੌਰੀ ਇਹ ਨੌਕਰੀ ਤੁਹਾਨੂੰ ਮਿਲ ਨਹੀਂ ਸਕਦੀ ਉਹ ਕੀ ਕਹੋ ਕੀ ਕਹਿੰਦੇ ਨੇ ਉਹਨਾਂ ਨੇ ਸਾਈਕੋਲੋਜੀ ਜਿਹੜੀ ਸਾਈਕੋਲੋਜੀਕਲੀ ਕੀ ਪੜਿਆ ਹੋਇਆ ਹੈ ਕਹਿੰਦੇ ਜਿਹੋ ਜਿਹਾ ਵਿਹਾਰ ਬੰਦੇ ਦਾ ਜਿਹੋ ਜਿਹਾ ਬਤੀਰਾ ਬੰਦੇ ਦਾ ਗੱਡੀ ਚਲਾਉਣ ਦੌਰਾਨ ਹੁੰਦਾ ਹੈ ਉਹੀ ਬਤੀਰਾ ਦਾ ਦਫ਼ਤਰ ਚੱਲਦਾ ਹੈ ਜੇ ਗੱਡੀ 'ਚ ਕਾਲੀ ਕਰਦਾ ਹੈ ਦਫ਼ਤਰ 'ਚ ਵੀ ਕਾਲੀ ਕਰੂ ਜੇ ਗੱਡੀ 'ਚ ਗਲਤ ਸੜਕ ਤੇ ਗਲਤ ਉਹ ਕਰਦਾ ਹੈ ਓਵਰਟੇਕ ਇਹਦਾ ਮਤਲਬ ਦਫ਼ਤਰ 'ਚ ਹੀ ਕੋਈ ਨਾ ਕੋਈ ਪੰਗਾ ਪਾਊ ਉਹ ਕਿਉਂਕਿ ਉਹਦੀ ਸੁਭਾਅ 'ਚ ਕਾਲੀ ਹੈ ਜੇ ਗਲਤੀਆਂ ਨੇ ਸੋ ਇਹਦਾ ਮਤਲਬ ਇਹ ਹੋ ਗਿਆ ਕਿ ਜੇ ਤੁਸੀਂ ਕਿਤੇ ਰੈੱਡ ਲਾਈਟ ਚੋਂ ਲੰਘਦੇ ਹੋ ਜਾਂ ਓਵਰ ਸਪੀਡ ਹੁੰਨੇ ਹੋ ਚਲਾਨਟ ਕੱਟਿਆ ਜਾਂਦਾ ਹੈ ਇਹਦਾ ਮਤਲਬ ਤੁਸੀਂ ਆਪਣੀ ਨੌਕਰੀ ਨੂੰ ਲਤਬਾਰ ਰਹੇ ਹੋ ਦੇਖੋ ਕਿੱਥੇ ਤੱਕ ਉਹਨਾਂ ਨੇ ਇਹ ਚੀਜ਼ ਜੋੜ ਕੇ ਰੱਖੀ ਹੈ ਤਾਂ ਹੀ ਹੁੰਦਾ ਫਿਰ ਚੱਲ ਜਾਈ ਲੱਗ ਚੱਕੀ ਫਿਰਦੇ ਆਂ ਮਾਂ ਦੀਆਂ ਬਾਣੀਆਂ ਵੇਚ ਕੇ ਪਿਓ ਦੇ ਜ਼ਮੀਨ ਵੇਚ ਕੇ ਚਲੋ ਅਮਰੀਕਾ ਚਲੋ ਕੈਨੇਡਾ ਕੋਈ ਡਿਸਪਲਨ ਹੈ ਉਹਨਾਂ ਕੋਲੇ ਹੋਰ ਕੀ ਹੈ ਮੌਸਮ ਤਾਂ ਆਪਣੇ ਤੋਂ ਵਧੀਆ ਤਾਂ ਮੌਸਮ ਹੀ ਹੈ ਨਹੀਂ ਕਿਤੇ ਧਰਤੀ ਤੇ ਆਪਣੇ ਤੋਂ ਵੱਧ ਉਪਜਾਊ ਧਰਤੀ ਹੈ ਨਹੀਂ ਕਿਤੇ ਉੱਥੇ ਤਾਂ ਬਰਫ਼ ਪਈ ਰਹਿੰਦੀ ਹੈ ਛੇ-ਛੇ ਮਹੀਨੇ ਜਾਂਦੇ ਕਿਉਂ ਡਿਸਪਲਨ